ਜਿਨ੍ਹਾਂ ਨੂੰ ਤੁਸੀਂ ਛੱਡ ਆਏ ਮਗਰ, ਉਹ ਕਦੇ ਵੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਉਸ ਤਰੀਕੇ ਨਾਲ ਨਹੀਂ ਮਿਲਣਗੇ ਜਿੱਦਾਂ ਦੇ ਤਰੀਕੇ ਨਾਲ ਤੁਸੀਂ ਪਹਿਲਾਂ ਸੀਗੇ। ਭਾਵੇਂ ਤੁਹਾਡੀ ਕੋਈ ਯਾਰੀ ਦੋਸਤੀ ਆ, ਭਾਵੇਂ ਤੁਹਾਡੇ ਗੁਆਂਢੀ ਨੇ। ਜਦੋਂ ਦੁਨੀਆ 'ਚ ਕੋਈ ਵੀ ਇਨਸਾਨ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰਦਾ ਜਾਂ ਅੱਗੇ ਵਧਣ ਦੀ ਕੋਸ਼ਿਸ਼ ਕਰਦਾ, ਕੁਝ ਲੋਕ ਤੁਹਾਡੇ ਨੇੜੇ ਵਾਲੇ ਤੁਹਾਨੂੰ ਅੱਗੇ ਨਹੀਂ ਵਧਣ ਦਿੰਦੇ। ਕਈ ਵਾਰੀ ਆਪਾਂ YouTube 'ਤੇ ਇਟਲੀ ਬਾਰੇ ਵੀਡੀਓ ਪਾਉਂਦੇ ਹਾਂ ਜਾਂ ਕਿੰਨੀਆਂ ਜਾਣਕਾਰੀਆਂ ਦੀ ਵੀਡੀਓ ਇੱਧਰੋਂ ਪਤਾ ਕਰਕੇ ਆਪਾਂ ਸ਼ੇਅਰ ਕਰਦੇ ਹਾਂ, ਪਰ ਕਦੇ ਨਾ ਕਦੇ ਆਪਾਂ ਨੂੰ ਆਪਣੀ ਜ਼ਿੰਦਗੀ ਦੇ ਆਧਾਰ 'ਤੇ ਆਪਣੇ ਨਾਲ ਕੌਣ ਖੜ੍ਹਾ, ਕੌਣ ਨਹੀਂ ਖੜ੍ਹਾ, ਉਹਨਾਂ ਦੇ ਨਾਲ ਰਿਲੇਟਡ ਜਿਹੜੀਆਂ ਗੱਲਾਂ ਨੇ ਆਪਾਂ ਨੂੰ ਕਰਨੀਆਂ ਚਾਹੀਦੀਆਂ ਅਤੇ ਕਦੇ ਸੋਚਣਾ ਚਾਹੀਦਾ। ਜਦੋਂ ਵੀ ਆਪਾਂ ਆਪਣੇ ਪੁਰਾਣੇ ਦੋਸਤਾਂ ਨੂੰ ਯਾਦ ਕਰਦੇ ਹਾਂ ਨਵੇਂ ਬੰਦਿਆਂ ਦੇ ਵਿੱਚ ਬਹਿ ਕੇ, ਤਾਂ ਆਪਾਂ ਨੂੰ ਉਸ ਤਰ੍ਹਾਂ ਦਾ ਮਹਿਸੂਸ ਨਹੀਂ ਹੁੰਦਾ ਜਿੱਦਾਂ ਕਿ ਆਪਾਂ ਨੂੰ ਆਪਣੇ ਪੁਰਾਣੇ ਦੋਸਤਾਂ ਦੇ ਨਾਲ ਬਹਿ ਕੇ ਆਉਂਦਾ। ਕਈ ਵਾਰ ਨਾ ਆਪਣੀ ਮਜਬੂਰੀ ਬਹੁਤ ਵੱਡੀ ਹੁੰਦੀ ਆ, ਆਪਾਂ ਮਜਬੂਰੀ ਖਾਤਰ ਉਸ ਬੰਦੇ ਨੂੰ ਵੀ ਫੋਨ ਲਾ ਲੈਂਦੇ ਹਾਂ ਕਿ ਜਿਹੜੇ ਬੰਦੇ ਲਈ ਆਪਾਂ ਇੱਕ ਮਤਲਬ ਕਹਿ ਦਈਏ ਮੂੰਹ ਲਾ ਕੇ ਰਾਜੀ ਨਹੀਂ। ਜਦੋਂ ਨਾ ਆਪਾਂ ਬਾਹਰ ਆਉਂਦੇ ਹਾਂ, ਜਦੋਂ ਵੀ ਆਪਾਂ ਫੋਰਨ ਕੰਟਰੀ ਕਿਤੇ ਵੀ ਜਾਂਦੇ ਹਾਂ, ਤਾਂ ਲੋਕ ਆਪਾਂ ਨੂੰ ਇਹ ਕਹਿੰਦੇ, ਤੂੰ ਇੱਥੇ ਕੰਮ ਖੋਲ੍ਹ ਲਾ, ਤੂੰ ਐਂ ਕਰ ਲਾ, ਫਲਾਨਾ ਕਰ ਲਾ। ਪਰ ਜੇ ਪੰਜਾਬ ਜਾਂ ਇੰਡੀਆ ਬੰਦਾ ਕੋਈ ਵੀ ਕੰਮ ਖੋਲ੍ਹਦਾ, ਰਿਸਕ ਬਿਜ਼ਨਸ ਦੇ ਵਿੱਚ ਹੁੰਦਾ ਜ਼ਰੂਰ, ਪਰ ਜਿਨ੍ਹਾਂ ਦਾ ਕੋਈ ਬੈਕਗਰਾਊਂਡ ਹੋਵੇ, ਕਿਸੇ ਕੋਈ ਬਾਪੂ ਫੌਜੀ ਆਇਆ, ਰਿਟਾਇਰ ਹੋ ਕੇ, ਕੋਈ ਅਫਸਰ ਆ, 12-15 ਲੱਖ ਜਾਂ 7-8 ਲੱਖ ਰੁਪਈਆ ਉਹਦੇ ਅਕਾਊਂਟ 'ਚ ਪਿਆ ਅਤੇ ਉਹ ਕਵੇ, ਪੁੱਤ ਜੋ ਮਰਜ਼ੀ ਕਰ, ਮੈਂ ਤੇਰੇ ਨਾਲ ਖੜ੍ਹਾ। ਜੇ 3-4 ਲੱਖ ਰੁਪਈਆ ਖਰਾਬ ਵੀ ਹੁੰਦਾ ਤਾਂ ਉਹਦਾ ਕੋਈ ਆਪਾਂ ਨੂੰ ਇਫੈਕਟ ਨਹੀਂ ਹੁੰਦਾ। ਜਿਹੜਾ ਇਫੈਕਟ ਆਪਾਂ ਆਪਣੀਆਂ ਕਿਸ਼ਤਾਂ ਨੂੰ ਲੈ ਕੇ, ਲੋਨ ਲੈ ਕੇ, ਜੇ ਕੰਮ ਨਾ ਚੱਲਿਆ, ਫਿਰ ਉਹਨਾਂ ਨੂੰ ਲਾਹ ਕੇ ਜਿਹੜੀ ਟੈਨਸ਼ਨ ਪੈਂਦੀ ਆ ਦਿਮਾਗ 'ਤੇ, ਉਹ ਗੱਲ ਵੱਖਰੀ ਆ। ਅਤੇ ਜਿਹੜੇ ਬੰਦੇ ਕਹਿੰਦੇ ਵੀ ਇੱਥੇ ਕੰਮ ਖੋਲ੍ਹ ਲਓ, ਅਤੇ ਜਦੋਂ ਆਪਾਂ ਬਾਹਰ ਆ ਜਾਂਦੇ ਹਾਂ, ਇੱਥੇ ਆਪਾਂ ਨੂੰ ਡੈਫੀਨੇਟਲੀ ਪੱਕਾ ਪਤਾ ਹੀ ਪਤਾ ਵੀ ਇੱਥੇ ਜਿਹੜੇ ਪੈਸੇ ਆਪਣੇ ਉੱਤਰ ਜਾਣੇ ਆ, ਕਿਸੇ ਨਾ ਕਿਸੇ ਤਰੀਕੇ ਉੱਤਰ ਹੀ ਜਾਣੇ ਆ। ਚੱਲ ਹੁੰਦਾ 2-4 ਮਹੀਨੇ ਬੰਦਾ ਨਹੀਂ ਕਈ ਵਾਰੀ ਅੱਗੇ ਵੱਧ ਪਾਉਂਦਾ, ਪਰ ਸਾਲ ਜਾਂ 2 ਸਾਲ ਕਹਿ ਦਈਏ ਬੰਦੇ ਨੂੰ ਲੱਗ ਹੀ ਜਾਂਦਾ ਵੀ ਮਤਲਬ ਠੀਕ ਠਾਕ ਜਿਹਾ ਹੋਣ ਨੂੰ, ਟੈਨਸ਼ਨਾਂ ਤੋਂ ਫਰੀ ਹੋਣ ਲਈ। ਫਿਰ ਜਿੱਥੇ ਤੁਸੀਂ 10-12 ਹਜ਼ਾਰ 'ਤੇ ਕੰਮ ਕਰਦੇ ਹੋ, ਫਿਰ ਤੁਸੀਂ 70-80 ਹਜ਼ਾਰ ਜਾਂ 90 ਹਜ਼ਾਰ ਜਾਂ ਕਈ ਲੱਖ ਨੂੰ ਵੀ ਹੱਥ ਪਾਉਣ ਲੱਗ ਜਾਂਦੇ ਆ, ਦਿਮਾਗ ਦੇ ਸਿਰ 'ਤੇ ਆ। ਕੁਛ ਬੰਦੇ ਇਟਲੀ 'ਚ, ਜੇ ਮੈਂ ਗੱਲ ਜਿਹੜੀ ਮੈਂ ਗੱਲ ਸੁਣੀ ਆ ਤੁਹਾਨੂੰ ਦੱਸਾਂ, ਤਾਂ ਇਟਲੀ 'ਚ ਕੁਛ ਬੰਦੇ ਇੱਦਾਂ ਦੇ ਨੇ ਜਿਹੜੇ 2.5 ਲੱਖ ਰੁਪਈਆ ਵੀ ਕਮਾਉਂਦੇ ਆ ਇੰਡੀਆ ਪੰਜਾਬ ਦਾ, ਪੰਜਾਬ ਇੰਡੀਆ ਦਾ।
ਪਰ ਲੋਕ ਜੋ ਲੱਤਾਂ ਖਿੱਚਦੇ ਆ, ਤੂੰ 9 ਲੱਖ ਜਾਂ 10 ਲੱਖ, 12 ਲੱਖ ਲਾ ਕੇ ਇਟਲੀ ਚੱਲੇ ਆ, ਵੀ ਤੂੰ ਇੱਥੇ ਕੰਮ ਖੋਲ੍ਹ ਲਾ, ਮਤਲਬ ਬਾਬਾ ਪੈਸੇ ਉਤਰਨੇ ਕਿਵੇਂ ਆ ਉਹ? ਅੱਛਾ, ਮੈਂ ਗੱਲ ਕਰਦਾ ਸੀ ਉਹਨਾਂ ਦੀ ਜਿਹੜੇ ਬੰਦੇ ਆਪਣੇ ਨਾਲ ਨਹੀਂ ਖੜ੍ਹਦੇ, ਮੈਸੇਜ ਸੀਨ ਕਰਕੇ ਛੱਡ ਦਿੰਦੇ ਆ, ਆਪਣੇ ਮੈਸੇਜ ਦੇਖਦੇ ਤੱਕ ਵੀ ਨਹੀਂ। ਆਪਾਂ ਬਾਹਰ ਵੀ ਆਏ ਹੁੰਦੇ ਹਾਂ, ਉਦੋਂ ਤੱਕ ਵੀ ਨਹੀਂ ਦੇਖਦੇ, ਪਤਾ ਵੀ ਬੰਦੇ ਨੂੰ ਪੈਸੇ ਦੀ ਲੋੜ ਆ, ਪੈਸੇ ਚਾਹੀਦੇ ਆ। ਕੁਛ ਲੋਕ ਆਪਣੇ ਫੋਨ ਨਹੀਂ ਚੱਕਦੇ, ਬੜੇ ਬਹਾਨੇ ਹੁੰਦੇ ਆ ਵੀ ਯਾਰ ਮੈਂ ਗਿਆ ਸੀ ਕਿਤੇ, ਪਤਾ ਨਹੀਂ ਲੱਗਿਆ। ਤੁਸੀਂ ਹਰ ਇੱਕ ਇਨਸਾਨ ਦੀ ਸਟੋਰੀ ਸੁਣੋ, ਕਿਸੇ ਦੀਆਂ 10-12 ਮਿਸ ਕਾਲਾਂ, ਕਿਸੇ ਦੀਆਂ 25-30 ਮਿਸ ਕਾਲਾਂ, ਵਾਰ-ਵਾਰ ਮੈਸੇਜ, ਕਿਉਂਕਿ ਆਪਾਂ ਨੂੰ ਜ਼ਰੂਰਤ ਹੁੰਦੀ ਆ, ਆਪਾਂ ਤਾਂ ਕਿਸੇ ਤੋਂ ਪੈਸੇ ਮੰਗਦੇ ਹਾਂ। ਕੁਛ ਬੰਦੇ ਹੁੰਦੇ ਆ ਚਲਾਕ, ਨਹੀਂ ਮੋੜਦੇ, ਪਰ ਕੁਛ ਬੰਦੇ ਮਜਬੂਰ ਅਤੇ ਇਮਾਨਦਾਰ ਹੁੰਦੇ ਆ। ਹੁਣ ਮੇਰੀ ਜ਼ਿੰਦਗੀ ਦੇ ਵਿੱਚ ਜੇ ਮੈਂ ਛੋਟੇ ਤੋਂ ਸ਼ੁਰੂ ਕਰਾਂ, 500 ਤੋਂ ਲੈ ਕੇ, 500 ਤਾਂ ਜ਼ਿਆਦਾ ਕਹਿ ਤਾ ਮੈਂ, 100 ਤੋਂ ਲੈ ਕੇ 500, 500 ਤੋਂ 1000, 1000 ਤੋਂ 2000, 2000 ਤੋਂ 80-90 ਹਜ਼ਾਰ ਤੱਕ ਵੀ ਮੈਨੂੰ ਜਿਹੜੇ ਮੇਰੇ ਜਾਣ ਪਛਾਣ ਵਾਲੇ ਲੋਕ ਨੇ, ਉਹਨਾਂ ਨੇ ਮੈਨੂੰ ਦਿੱਤੇ। ਤੁਸੀਂ ਦੇਖੋ, ਆਪਾਂ ਉਹ ਅਹਿਸਾਨ ਲੱਖ ਦਾ ਵੀ ਓਨਾ ਹੀ ਆ, 100 ਰੁਪਈਏ ਦਾ ਵੀ ਓਨਾ ਹੀ ਆ। ਮੰਨ ਲਓ ਜੇ ਆਪਣੀ ਅਪਾਰਟਮੈਂਟ ਆ ਦਿੱਲੀ, ਚੰਡੀਗੜ੍ਹ, ਕਿਤੇ ਵੀ ਆ ਲਾ ਲਓ, ਅਤੇ ਉੱਥੇ ਜੇ 14,000 ਆਪਾਂ ਕਹਿ ਦਈਏ ਵੀ 100 ਰੁਪਈਆ ਘੱਟਦਾ 14,000 'ਚੋਂ ਜਾਂ 15,000 'ਚੋਂ, 900 ਰੁਪਈਆ ਕਹਿ ਦਈਏ, 14,900 ਆ ਅਤੇ 100 ਘੱਟਦਾ, ਜਿਹਨੇ ਆਪਾਂ ਨੂੰ 100 ਦਿੱਤਾ ਅਤੇ ਉਹ 100 ਆਪਾਂ ਨੇ ਉਹ 'ਚ ਪਾ ਲਿਆ। ਜੇ ਆਪਾਂ ਐਂ ਜੇ ਸੋਚ ਕੇ ਦੇਖ ਲਈਏ ਛੋਟੀਆਂ ਛੋਟੀਆਂ ਗੱਲਾਂ, ਤਾਂ ਤੁਸੀਂ ਦੇਖੋ ਵੀ 100 'ਤੇ ਕੰਮ ਅੜ ਗਿਆ ਸੀ, ਕਿਸੇ ਨੇ 100 ਦਿੱਤਾ ਸੀ ਵੀ ਬਾਈ ਮੇਰੇ ਵੱਲੋਂ 100 ਰੁਪਈਆ ਲੈ ਲਾ। ਜਿਹੜੇ ਨਵੇਂ ਜਾਣ ਪਛਾਣ ਵਾਲੇ ਬੰਦੇ ਹੁੰਦੇ ਆ, ਮੇਰੇ ਨਾਲ ਇਹ ਚੀਜ਼ਾਂ ਹੋਈਆਂ, ਹੋਰਾਂ ਨਾਲ ਵੀ ਹੋਈਆਂ, ਅਤੇ ਇਹ ਤਾਂ ਮੈਂ ਜਿਹੜੀ ਚੀਜ਼ ਆ ਸ਼ੇਅਰ ਕਰਨੀ ਚਾਹੀਏ ਇਸ ਵੀਡੀਓ ਦੇ ਵਿੱਚ। ਵੈਸੇ ਕੁਛ ਮੈਨੂੰ ਕਮੈਂਟ ਆ ਜਾਂਦੇ ਨੇ ਬਈ ਫੁੱਦੂ ਜਿਹੀਆਂ ਵੀਡੀਓ ਬਣਾਉਂਦਾ ਰਹਿੰਦਾ, ਅਤੇ ਆਪਾਂ ਇਸ ਚੀਜ਼ ਨੂੰ ਮਤਲਬ ਕ੍ਰੀਏਟ ਨਹੀਂ ਕਰਨਾ ਚਾਹੁੰਦੇ ਵੀ ਗਾਲਾਂ ਗੂਲਾਂ ਨੂੰ। ਕਿਸੇ ਦਾ ਮੈਂ ਕੋਈ ਕਮੈਂਟ ਦਾ ਜਵਾਬ ਪੁੱਠਾ ਨਹੀਂ ਦਿੱਤਾ ਕਦੇ ਵੀ। ਕੁਛ ਬੰਦੇ ਕਹਿੰਦੇ ਨੇ ਮੂੰਹ ਚੱਕ ਕੇ ਬਣਾਉਣ ਲੱਗ ਜਾਂਦੇ, 20,000 ਤਾਂ ਇੱਥੇ ਬਣੀ ਜਾਂਦਾ ਸਾਡਾ ਇੰਡੀਆ 'ਚ, ਪੰਜਾਬ 'ਚ। ਕੁਛ ਹਿੰਦੀ 'ਚ ਕਮੈਂਟ ਵੀ ਆਏ, ਮੈਂ ਡਿਲੀਟ ਕਰ ਦਿੰਦਾ ਕਈ ਵਾਰੀ, ਅਤੇ ਕੁਛ ਪੰਜਾਬੀ ਕਮੈਂਟ ਆ ਜਾਂਦੇ ਨੇ ਆਪਾਂ ਨੂੰ ਕਈ ਵਾਰੀ, ਕੋਈ ਕੋਈ ਇੱਕ ਅੱਧਾ ਕਮੈਂਟ ਹੁੰਦਾ। ਜਿਹੜੇ ਬਾਹਰਲੇ ਨੇ ਮੁੰਡੇ, ਉਹ ਤਾਂ ਚਲੋ ਵਧੀਆ ਗੱਲ ਆ, ਆਪਾਂ ਨੂੰ ਕਮੈਂਟ ਕਰਦੇ, ਪੱਕੇ ਵੀ ਸੁਣਦੇ ਨੇ ਜਿਹੜੇ, ਅਤੇ ਆਪਾਂ ਫਿਰ ਉਹਨਾਂ ਦਾ ਜਵਾਬ ਨਹੀਂ ਦਿੰਦੇ, ਹੈ ਨਾ, ਪੁੱਠੇ ਤਰੀਕੇ ਨਾਲ। ਜੇ ਆਪਾਂ ਪੁੱਠੇ ਤਰੀਕੇ ਨਾਲ ਜਵਾਬ ਦੇ ਦਈਏ, ਫਿਰ ਉਹਨਾਂ ਅਤੇ ਮੇਰੇ 'ਚ ਕੋਈ ਫਰਕ ਨਹੀਂ ਰਹਿ ਜਾਂਦਾ। ਇਸ ਕਰਕੇ ਜਦੋਂ ਤੁਸੀਂ ਦੁਨੀਆ 'ਚ ਵਿਚਰਦੇ ਹੋ, ਕਿਸੇ ਦਾ ਜਵਾਬ ਦਿੰਦੇ ਹੋ ਜ਼ਿਆਦਾ, ਅਤੇ ਉਹ ਫਿਰ ਉਹਨਾਂ 'ਤੇ ਅਤੇ ਤੁਹਾਡੇ 'ਚ ਕੋਈ ਫਰਕ ਨਹੀਂ ਰਹਿ ਜਾਂਦਾ। ਇਹ ਕੰਮ ਔਰ ਸਮੇਂ ਦੇ ਹਿਸਾਬ ਨਾਲ ਗੱਲ ਹੁੰਦੀ ਆ। ਤੁਹਾਡੇ ਕੋਲ ਹਥਿਆਰ ਆ, ਅੱਗੋਂ ਹਥਿਆਰਾਂ ਵਾਲੇ ਆ ਜਾਣ, ਤਾਂ ਤੁਸੀਂ ਕਹੋ ਵੀ ਜੇ ਉਹਨਾਂ ਨੇ ਹਥਿਆਰ ਚਲਾ ਤੇ ਤਾਂ ਸਾਡੇ 'ਤੇ ਉਹਦੇ 'ਚ ਫਰਕ ਕੀ ਹੈ? ਫਿਰ ਉੱਥੇ ਆਪਣਾ ਹਥਿਆਰ ਚੱਕਣਾ ਬਣਦਾ ਵੀ ਆ। ਪਰ ਇਹ ਮਤਲਬ ਜੇ ਕਹਿ ਦਈਏ ਵੀ ਜੇ ਅੱਗੋਂ ਬੰਦਾ ਜ਼ਿਆਦਾ ਗੁੱਸੇ ਨਾਲ ਬੋਲਦਾ ਤਾਂ ਆਪਾਂ ਨੂੰ ਫਿਰ ਉਸ ਹਿਸਾਬ ਨਾਲ ਜਵਾਬ ਦੇਣਾ ਪੈਂਦਾ।
ਮਜਬੂਰੀ ਖਾਤਰ ਕਈ ਵਾਰੀ 1-2 ਮਿੰਟ ਜਾਂ ਕੁਛ ਕੁ ਦਿਨਾਂ ਲਈ ਚੁੱਪ ਕਰਨਾ ਪੈਂਦਾ, ਗੱਲ ਵੱਖਰੀ ਆ। ਬਟ ਹੁਣ ਜਿਹੜੀ ਗੱਲ ਆਪਣੀ, ਆਪਾਂ ਬਹੁਤ ਜ਼ਿਆਦਾ ਇੱਥੇ ਮਿਹਨਤ ਕਰਦੇ ਹਾਂ, ਕਿਸੇ ਨੂੰ ਹੱਥ ਉਧਾਰੇ ਪੈਸੇ ਆਪਾਂ ਦਿੰਦੇ ਹਾਂ ਜਾਂ ਪੈਸੇ ਲੈਂਦੇ ਹਾਂ, ਬਟ ਕਦੇ ਵੀ ਆਪਣੀ ਜਿਹੜੀ ਸੰਗਤ ਆ ਉਹ ਖਰਾਬ ਨਾ ਰੱਖੋ, ਸਹੀ ਬੰਦੇ ਦੀ ਸੰਗਤ ਰੱਖੋ। ਤੁਹਾਡੇ ਕੋਲੇ ਸਹੀ ਬੰਦੇ ਹੋਣੇ ਚਾਹੀਦੇ ਜ਼ਿੰਦਗੀ 'ਚ, ਜਿਹੜੇ ਪੱਕੇ ਖੜ੍ਹਨ, ਵੀ ਤੁਹਾਡੇ ਨਾਲ ਅੱਜ ਨਹੀਂ ਤਾਂ ਕੱਲ੍ਹ ਖੜ੍ਹਨ, ਘੱਟ 'ਤੇ ਖੜ੍ਹਨ ਚਾਹੇ ਵੱਧ 'ਤੇ ਖੜ੍ਹਨ। ਜਿਹੜੀਆਂ ਮੈਂ ਪਿੱਛੇ ਗੱਲਾਂ ਕਹੀਆਂ ਨੇ ਸਾਰੀਆਂ ਵੀ ਕੋਈ ਤੁਹਾਡੇ ਨਾਲ ਨਹੀਂ ਖੜ੍ਹਿਆ, ਤੁਹਾਡੇ ਫੋਨ ਨਹੀਂ ਚੱਕੇ, ਉਹਨਾਂ ਨੂੰ ਕਦੇ ਵੀ ਨਾ ਭੁੱਲੋ, ਉਹਨਾਂ ਨੂੰ ਚੇਤੇ ਰੱਖੋ। ਚੇਤੇ ਰੱਖ ਕੇ ਤੁਹਾਨੂੰ ਆਪਾਂ ਨੂੰ ਆਪਣੀ ਔਕਾਤ ਚੇਤੇ ਰਹਿੰਦੀ ਆ ਕਿ ਕਿਹੜਾ ਬੰਦਾ ਸਾਡੇ ਲਈ ਕਿੰਨਾ ਕੁ ਸੀ। ਅੱਛਾ, ਜਿਉਂਦੇ 'ਤੇ ਬੰਦਾ 100 ਨਹੀਂ ਦੇ ਸਕਦਾ ਤਾਂ ਮਰੇ ਤੋਂ ਬਾਅਦ ਤੁਹਾਨੂੰ ਕਿੰਨਾ ਕੁ ਬੰਦਾ ਚੇਤੇ ਰੱਖਦਾ। ਕੁੜੀਆਂ ਵੀ ਵਿੱਚ ਨੇ, ਮੁੰਡੇ ਵੀ ਵਿੱਚ ਹੈ। ਕੁੜੀਆਂ ਵੀ ਵਿਚਾਰੀਆਂ ਕਰਜ਼ਾ ਚੱਕ ਕੇ ਘਰ ਛੱਡ ਕੇ ਆਈਆਂ ਹੁੰਦੀਆਂ ਅਤੇ ਮੁੰਡੇ ਵੀ ਘਰ ਕਰਜ਼ਾ ਚੱਕ ਕੇ ਆਏ ਘਰ ਛੱਡ ਕੇ। ਬੜੀਆਂ ਮਿਹਨਤਾਂ ਨੇ। ਅਤੇ ਇਹਦੇ ਵਿੱਚ ਹੀ ਮੈਂ ਤੁਹਾਨੂੰ ਸਾਰੀਆਂ ਗੱਲਾਂ ਤੋਂ ਬਾਅਦ 'ਚ ਇੱਕ ਗੱਲ ਹੋਰ ਕਹਿ ਦੇਵਾਂ, ਤੁਸੀਂ ਇਸ ਟਾਈਮ ਜੋ ਵੀ ਸੁਣਦੇ ਹੋ, ਮੇਰਾ ਇੱਕ ਇੰਸਟਾਗ੍ਰਾਮ ਦਾ ਪੇਜ ਆ, ਮਤਲਬ ID ਆ, ਮੈਂ ਸ਼ੋਅ ਕਰ ਦੂੰਗਾ, ਤੁਸੀਂ ਦੇਖ ਸਕਦੇ ਹੋ। ਉਹਦੇ 'ਚ ਆਪਾਂ ਕਾਫੀ ਵੀਡੀਓ ਨੇ ਜਿਹੜੀਆਂ ਆਪਾਂ ਲਾਈਫ ਦੇ ਰਿਲੇਟਡ ਪਾਉਂਦੇ ਹਾਂ, ਤੁਸੀਂ ਉਹਨਾਂ ਨੂੰ ਸੁਣ ਸਕਦੇ ਹੋ। ਅਤੇ ਮੈਂ ਪੱਕਾ ਕਹਿ ਸਕਦਾ ਕਿ ਉਹਦੇ ਵਿੱਚੋਂ ਤੁਹਾਨੂੰ ਤੁਹਾਡੀ ਜ਼ਿੰਦਗੀ ਦੀਆਂ ਕਾਫੀ ਗੱਲਾਂ ਸਿੱਖਣ ਨੂੰ ਅਤੇ ਵਧੀਆ ਮਿਲਣਗੀਆਂ। ਉਹ ਮੈਂ ਗੱਲਾਂ ਪੜ੍ਹੀਆਂ ਕਿਤਾਬਾਂ 'ਚੋਂ, ਮੈਨੂੰ ਮਿਲੀਆਂ ਨੇ ਅਤੇ ਮੇਰੇ ਥਰੂ ਤੁਹਾਨੂੰ ਮਿਲ ਜਾਣਗੀਆਂ। ਤੁਸੀਂ ਬਾਕੀ ਜੋ ਵੀ ਆਪਣਾ ਕੰਟੈਂਟ ਆ ਇਟਲੀ ਬਾਰੇ ਜਾਂ ਕਿਸੇ ਵੀ ਦੇਸ਼ ਬਾਰੇ, ਤੁਸੀਂ ਮੈਨੂੰ ਲਿਖ ਕੇ ਪਾ ਸਕਦੇ ਹੋ ਅਤੇ ਆਪਾਂ ਉਸ ਹਿਸਾਬ ਦੀ ਵੀਡੀਓ ਬਣਾ ਕੇ ਪਾਵਾਂਗੇ। ਅਤੇ ਛੋਟੇ ਛੋਟੇ ਜਾਣਕਾਰੀਆਂ ਆਪਾਂ ਪੇਸ਼ ਕਰਦੇ ਰਹਿੰਦੇ ਹਾਂ ਕਿਤੋਂ ਨਾ ਕਿਤੋਂ ਪਤਾ ਕਰਕੇ, ਬਟ ਇਹ ਗੱਲਾਂ ਨੇ ਜਿਹੜੀਆਂ ਇਹ ਆਪਾਂ ਨੂੰ ਬਹੁਤ ਜ਼ਿਆਦਾ ਇੱਕ ਕੰਮ ਦੀਆਂ ਗੱਲਾਂ ਨੇ। ਬੇਸ਼ੱਕ ਕੁਛ ਬੰਦਿਆਂ ਨੂੰ ਲੱਗਦੀਆਂ ਨੇ ਬਈ ਇਹ ਨੋਰਮਲ ਜਿਹੀਆਂ ਗੱਲਾਂ ਨੇ ਜਾਂ ਉਹਨਾਂ ਦਾ ਬੇਫਾਲਤੂ ਬੋਲੀ ਜਾਂਦਾ, ਅਤੇ ਕਈ ਵਾਰੀ ਇਹ ਹੁੰਦਾ ਵੀ ਕੁਛ ਬੰਦੇ ਇੱਦਾਂ ਦੇ ਹੁੰਦੇ ਨੇ ਬਈ ਕੋਈ ਚੱਜ ਦੀ ਗੱਲ ਹੋਵੇ ਤਾਂ ਅਸੀਂ ਕਰੀਏ, ਬਈ ਸੁਣੀਏ ਵੀ, ਕਰੀਏ ਵੀ, ਹੈ ਨਾ। ਬਟ ਸਿਆਣੀਆਂ ਗੱਲਾਂ ਜਾਂ ਵਧੀਆ ਗੱਲਾਂ ਕੋਈ ਜ਼ਿੰਦਗੀ ਦੇ ਆਧਾਰ 'ਤੇ ਸੁਣ ਕੇ ਰਾਜੀ ਨਹੀਂ ਹੁੰਦਾ, ਅਤੇ ਜ਼ਿਆਦਾਤਰ ਕੰਮ ਦੀ ਵੀ ਗੱਲ ਹੋਵੇ ਤਾਂ ਉਹ ਸ਼ੇਅਰ ਬੰਦਾ ਕਰ ਕਰ ਦੇਵੇ ਅਤੇ ਅਸੀਂ ਸੁਣ ਕੇ ਪਰੇ ਲੰਘਾ ਲੰਘਾ ਕੇ ਦੇਖੀ ਜਾਈਏ, ਉਹ ਬਾਅਦ ਦੀਆਂ ਗੱਲਾਂ ਨੇ। ਬਟ ਫਿਰ ਵੀ ਆਪਾਂ ਨੂੰ ਜ਼ਿੰਦਗੀ ਦੇ ਆਧਾਰ 'ਤੇ ਦੇਖਣੀ ਚਾਹੀਦੀਆਂ ਗੱਲਾਂ ਉਹ ਵਾਲੀਆਂ ਜਿਹੜੀਆਂ ਆਪਾਂ ਨੂੰ ਜ਼ਿੰਦਗੀ 'ਚ ਅੱਗੇ ਵਧਣ ਲਈ ਪ੍ਰੇਰਿਤ ਕਰਨ। ਮੇਰੇ ਚੈਨਲ ਨੂੰ ਛੱਡ ਕੇ ਤੁਸੀਂ ਹੋਰ ਕਈ ਜਿਹੜੇ ਚੈਨਲ ਨੇ ਇੱਦਾਂ ਦੇ ਜਿਨ੍ਹਾਂ ਤੋਂ ਤੁਹਾਨੂੰ ਸਿੱਖਿਆ ਮਿਲਦੀ ਹੈ ਜ਼ਿੰਦਗੀ ਦੀ, ਅੱਗੇ ਵਧਣ ਦੀ ਕੋਸ਼ਿਸ਼ ਕਰੀਏ। ਬਾਕੀ ਬਹੁਤ ਗੱਲਾਂ ਨੇ, ਆਪਾਂ ਵੀਡੀਓ ਪਾਉਂਦੇ ਰਹਾਂਗੇ। ਬਹੁਤ ਲੰਬੀ ਵੀਡੀਓ ਹੋ ਗਈ 8-9 ਮਿੰਟ ਦੀ, ਆਪਾਂ 2-4 ਮਿੰਟ 'ਤੇ ਰਹਿੰਦੇ ਹਾਂ ਵੈਸੇ, ਪਰ ਫਿਰ ਵੀ ਅੱਜ ਸਮਾਂ ਸੀ ਥੋੜ੍ਹਾ ਜਿਹਾ ਵੀਡੀਓ ਬਣਾਉਣ ਦਾ। ਇਹ ਗੱਲਾਂ ਦਾ ਤੁਸੀਂ ਜ਼ਰੂਰ ਧਿਆਨ ਰੱਖਣ ਦੀ ਕੋਸ਼ਿਸ਼ ਕਰਿਓ। ਧੰਨਵਾਦ।